ਜਲੰਧਰ ਲੋਕ ਸਭਾ ਹਲਕੇ ਦੇ ਵਿੱਚ ਪਿਛਲੇ ਦਿਨੀ ਬਹੁਤ ਕੁਝ ਵਾਪਰਿਆ ਔਰ ਬਹੁਤ ਕੁਝ ਤਾਂ ਕਰਕੇ ਕਿਹਾ ਜਾ ਰਿਹਾ ਹੈ ਕਿਉਂਕਿ ਕੁਝ ਵੀਡੀਓਜ਼ ਲਗਾਤਾਰ ਨਸ਼ਰ ਹੋ ਰਹੀਆਂ ਨੇ। ਉਹ ਭਾਵੇਂ ਇੱਕੋ ਸਮੇਂ ਦੀਆਂ ਨਹੀਂ ਦੱਸੀਆਂ ਜਾ ਸਕਦੀਆਂ, ਪਰ ਤਾਂ ਵੀ ਉਹ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ ਔਰ ਇਹਨਾਂ ਵੀਡੀਓਜ਼ ਦੇ ਮੱਦੇਨਜ਼ਰ ਕਾਂਗਰਸ ਦੇ ਜਲੰਧਰ ਤੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਜ਼ਰੂਰ ਫਸਦੇ ਨਜ਼ਰ ਆ ਰਹੇ ਨੇ। ਗੱਲ ਕੀਤੀ ਜਾ ਰਹੀ ਹੈ ਹਾਲ ਹੀ ਦੇ ਵਿੱਚ ਵਾਇਰਲ ਹੋਈ ਚਰਨਜੀਤ ਸਿੰਘ ਚੰਨੀ ਦੀ ਇੱਕ ਵੀਡੀਓ ਦੀ, ਜਿਹਦੇ ਵਿੱਚ ਬੀਬੀ ਜਗੀਰ ਕੌਰ ਵੀ ਉਸ ਦੇ ਵਿੱਚ ਨਜ਼ਰ ਆ ਰਹੇ ਨੇ ਔਰ ਉਸੇ ਵੀਡੀਓ ਦੇ ਮੱਦੇਨਜ਼ਰ ਕਿਹਾ ਜਾ ਰਿਹਾ ਹੈ ਕਿ ਇੱਕ ਐਕਸ਼ਨ ਲੈ ਲਿਆ ਗਿਆ। ਮਹਿਲਾ ਕਮਿਸ਼ਨ ਇਸ ਪ੍ਰੋਸੈਸ ਦੇ ਵਿੱਚ ਸਾਹਮਣੇ ਆ ਗਿਆ ਔਰ ਮਹਿਲਾ ਕਮਿਸ਼ਨ ਦੇ ਵੱਲੋਂ ਐਕਸ਼ਨ ਲੈ ਲਿਆ ਜਾਂਦਾ। ਹੁੰਦਾ ਕੀ ਹੈ, ਦਸ ਮਈ ਵਾਲੇ ਦਿਨ ਜਦੋਂ ਨਾਮਜ਼ਦਗੀ ਭਰਨੀ ਹੁੰਦੀ ਹੈ, ਚਰਨਜੀਤ ਸਿੰਘ ਚੰਨੀ ਤੇ ਮਹਿੰਦਰ ਸਿੰਘ ਕੇਪੀ ਡੀਸੀ ਕੰਪਲੈਕਸ ਆਉਂਦੇ ਨੇ, ਉੱਥੇ ਜਾ ਕੇ ਤੇ ਨਾਮਜ਼ਦਗੀ ਜਿਹੜੀ ਹੈ ਉਹ ਭਰਨ ਲੱਗਦੇ ਨੇ। ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਵੱਲੋਂ ਡੀਜੀਪੀ ਗੌਰਵ ਯਾਦਵ ਨੂੰ ਚੌਵੀ ਘੰਟਿਆਂ ਦਾ ਸਮਾਂ ਦੇ ਦਿੱਤਾ ਜਾਂਦਾ ਹੈ ਔਰ ਇਸ ਸਮੇਂ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਕਿ ਚੌਵੀ ਘੰਟੇ ਬਾਅਦ, ਯਾਨੀ ਕਿ ਅੱਜ ਯਾਨੀ ਮੰਗਲਵਾਰ ਵਾਲੇ ਦਿਨ ਦੁਪਹਿਰ ਦੋ ਵਜੇ ਤੱਕ ਸਟੇਟਸ ਰਿਪੋਰਟ ਪੇਸ਼ ਕਰ ਦਿੱਤੀ ਜਾਵੇ ਕਿ ਕੀ ਐਕਸ਼ਨ ਲਿਆ ਗਿਆ ਇਸ ਦੇ ਉੱਤੇ। ਚਰਨਜੀਤ ਸਿੰਘ ਚੰਨੀ ਦੀ ਇਸ ਹਰਕਤ ਨੂੰ ਗਲਤ ਦੱਸਿਆ ਗਿਆ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਜ਼ਰੂਰ ਇਹ ਕਹਿ ਦਿੱਤਾ ਸੀ ਕਿ ਇਸ ਦੇ ਵਿੱਚ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ, ਕਿਸੇ ਗਲਤ ਨੀਤ ਨਾਲ ਨਹੀਂ ਕੀਤਾ ਔਰ ਨਾਲ ਦੀ ਨਾਲ ਬੀਬੀ ਜਗੀਰ ਕੌਰ ਨੇ ਵੀ ਕਹਿ ਦਿੱਤਾ ਸੀ ਕਿ ਇਸ ਦੇ ਵਿੱਚ ਕੁਝ ਗਲਤ ਹੋਇਆ ਹੀ ਨਹੀਂ, ਉਹਨਾਂ ਨੇ ਸਤਿਕਾਰਤ ਪੱਧਰ ਦੇ ਉੱਤੇ ਮੈਨੂੰ ਬੁਲਾਇਆ ਅਤੇ ਉਸ ਤੋਂ ਬਾਅਦ ਉਹ ਸਾਰੀ ਗੱਲ ਹੋਈ ਹੈ, ਗੱਲ ਖਤਮ ਹੋ ਗਈ। ਪਰ ਇੱਥੇ ਆ ਕੇ ਮਹਿਲਾ ਕਮਿਸ਼ਨ ਐਨ ਮੌਕੇ ਤੇ ਐਕਟਿਵ ਹੋ ਗਿਆ, ਉਹ ਵੀ ਉਸ ਵੇਲੇ ਜਦੋਂ ਇਹ ਵੀਡੀਓ ਅਚਾਨਕ ਵਾਇਰਲ ਹੋ ਗਈ। ਅਚਾਨਕ ਇਸ ਵੀਡੀਓ ਨੇ ਵੱਖ-ਵੱਖ ਅਦਾਰਿਆਂ ਦੀਆਂ ਸੁਰਖੀਆਂ ਬਟੋਰ ਲਈਆਂ, ਵੱਡੇ ਵੱਡੇ ਅਦਾਰੇ ਇਸ ਵੀਡੀਓ ਨੂੰ ਨਾਨ ਸਟਾਪ ਚਲਾਉਣ ਲੱਗ ਗਏ। ਉਸ ਤੋਂ ਬਾਅਦ ਮਹਿਲਾ ਕਮਿਸ਼ਨ ਇਸ ਮੋੜ ਤੇ ਖੜਿਆ। ਪਰ ਗੱਲ ਇੱਥੇ ਖੜਦੀ ਹੈ ਕਿ ਕੀ ਮਹਿਲਾ ਕਮਿਸ਼ਨ ਸਿਰਫ ਵਾਇਰਲ ਵੀਡੀਓਜ਼ ਦੇ ਉੱਤੇ ਹੀ ਐਕਸ਼ਨ ਕਰਨ ਵਾਲਾ ਹੈ? ਇਸ ਤੋਂ ਇਲਾਵਾ ਮਹਿਲਾ ਕਮਿਸ਼ਨ ਨੂੰ ਹੋਰ ਹੁੰਦਾ ਵਰਤਾਰਾ ਨਜ਼ਰ ਨਹੀਂ ਆਉਂਦਾ? ਹੋਰ ਜੇ ਮਹਿਲਾਵਾਂ ਦੇ ਨਾਲ ਕੁਝ ਗਲਤ ਹੋ ਰਿਹਾ ਹੋਵੇ ਤਾਂ ਮਹਿਲਾ ਕਮਿਸ਼ਨ ਦੇ ਵੱਲੋਂ ਉਸ ਉੱਤੇ ਐਕਸ਼ਨ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਉਸ ਵੇਲੇ ਮਹਿਲਾ ਕਮਿਸ਼ਨ ਸੁੰਨ ਵੱਟ ਲੈਂਦਾ ਜਾਂ ਫਿਰ ਮੂੰਹ ਹੀ ਪਰੇ ਕਰ ਲੈਂਦਾ? ਕਿ ਹਰ ਵਾਰ ਜਦੋਂ ਕਿਸੇ ਔਰਤ ਨਾਲ, ਕਦੇ ਕਦੇ ਕਿਸੇ ਕੁੜੀ ਦੇ ਨਾਲ ਕੁਝ ਗਲਤ ਹੋਣਾ ਹੋਵੇ ਤਾਂ ਉਹਦੀ ਵੀਡੀਓ ਵਾਇਰਲ ਹੋਣੀ ਜ਼ਰੂਰੀ ਹੈ? ਕਿਉਂ ਮਹਿਲਾ ਕਮਿਸ਼ਨ ਉਸ ਵੇਲੇ ਹੀ ਰਿਐਕਟ ਕਰਦਾ ਜਦੋਂ ਕੋਈ ਵੀਡੀਓ ਵਾਇਰਲ ਹੋ ਜਾਵੇ ਤੇ ਉਸ ਵੀਡੀਓ ਦੇ ਵਿੱਚ ਲਗਾਤਾਰ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਂ ਫਿਰ ਜਿਹੜੇ ਨਿਊਜ਼ ਚੈਨਲਸ ਨੇ ਉਸ ਨੂੰ ਲਗਾਤਾਰ ਪ੍ਰਸਾਰਿਤ ਕਰਨ? ਯਾਨੀ ਕਿ ਜਿਸ ਫੋਟੋ ਦੇ ਉੱਤੇ, ਜਿਸ ਵੀਡੀਓ ਦੇ ਉੱਤੇ ਜਿਹਨੂੰ ਲਗਾਤਾਰ ਪ੍ਰਸਾਰਿਤ ਕੀਤਾ ਜਾ ਰਿਹਾ, ਜਿਸ ਦੇ ਉੱਤੇ ਲੋਕਾਂ ਦੀਆਂ ਨਿਗਾਹਾਂ ਨੇ, ਉਸੇ ਵੀਡੀਓ ਦੇ ਉੱਤੇ ਐਕਸ਼ਨ ਕਰਨ ਦਾ ਮਤਲਬ ਇਹ ਹੈ ਕਿ ਕੀ ਮਹਿਲਾ ਕਮਿਸ਼ਨ ਕੀ ਸਿਰਫ ਆਪਣੀ ਵਾਹਵਾਹੀ ਬਟੋਰਨਾ ਚਾਹੁੰਦਾ? ਉਹ ਵੀ ਇਸ ਤਰ੍ਹਾਂ ਕਿ ਜਿਹੜੀ ਵੀਡੀਓ ਜਾਂ ਜਿਹੜੀ ਫੋਟੋ ਵਾਇਰਲ ਹੋਵੇ ਉਹਦੇ ਉੱਤੇ ਅਸੀਂ ਐਕਸ਼ਨ ਕਰ ਦਿੱਤਾ। ਖੈਰ, ਹੈਰਾਨੀ ਦੀ ਗੱਲ ਹੈ, ਬਾਕੀ ਬਹੁਤ ਸਾਰੇ ਮਾਮਲੇ ਇਦਾਂ ਦੇ ਹੁੰਦੇ ਨੇ ਜਿਹੜੇ ਇਦਾਂ ਹੀ ਹਵਾ ਦੇ ਵਿੱਚ ਰਹਿ ਜਾਂਦੇ ਨੇ। ਅਜੇ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਹੀ ਅਨੇਕਾਂ ਇਹੋ ਜਿਹੀਆਂ ਔਰਤਾਂ ਨੇ ਜਿਹੜੀਆਂ ਆਪਣੇ ਪਤੀ ਦੀ ਮਾਰ ਦੀਆਂ ਪੀੜਤ ਨੇ, ਜਿਨ੍ਹਾਂ ਨੂੰ ਰਸਤੇ ਦੇ ਉੱਤੇ ਛੇੜਿਆ ਜਾਂਦਾ, ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਗਲਤ ਤਰੀਕੇ ਦੇ ਨਾਲ ਛੂਹਿਆ ਜਾਂਦਾ ਹੈ। ਜੇ ਛੂਹਣ ਦੀ ਗੱਲ ਸੀ, ਅੱਜ ਵੀ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ ਮਹਿਲਾਵਾਂ ਦੇ ਨਾਲ ਦੁਰਵਿਹਾਰ ਕੀਤਾ ਜਾਂਦਾ ਹੈ। ਮਹਿਲਾ ਕਮਿਸ਼ਨ ਉਹਦੇ ਉੱਤੇ ਕੀ ਕਰਦਾ? ਕੀ ਮਹਿਲਾ ਕਮਿਸ਼ਨ ਸਿਰਫ ਬੈਠ ਕੇ ਸੋਸ਼ਲ ਮੀਡੀਆ ਚਲਾਉਂਦਾ ਔਰ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਚੀਜ਼ ਪ੍ਰਸਾਰਿਤ ਹੁੰਦੀ ਹੈ, ਜਿਹੜੀ ਚੀਜ਼ ਵਾਇਰਲ ਹੋ ਜਾਂਦੀ ਹੈ, ਉਹਦੇ ਉੱਤੇ ਐਕਸ਼ਨ ਕਰਕੇ ਆਪਣੀ ਵਾਹਵਾਹੀ ਬਟੋਰਦਾ? ਇੱਥੇ ਹੈਰਾਨੀ ਦੀ ਗੱਲ ਖੜੀ ਹੁੰਦੀ ਹੈ ਕਿ ਮਹਿਲਾ ਕਮਿਸ਼ਨ ਨੇ ਉਸ ਸਮੇਂ ਆ ਕੇ ਐਕਸ਼ਨ ਕੀਤਾ ਜਦੋਂ ਇਹ ਵਾਇਰਲ ਹੋ ਗਈ। ਖੈਰ, ਦੂਜੇ ਪਾਸੇ ਇਸ ਵੀਡੀਓ ਦੇ ਆਧਾਰ ਦੇ ਉੱਤੇ ਬੀਬੀ ਜਗੀਰ ਕੌਰ ਔਰ ਚਰਨਜੀਤ ਸਿੰਘ ਚੰਨੀ ਦੋਵੇਂ ਆਪਣਾ ਆਪਣਾ ਬਿਆਨ ਦੇ ਚੁੱਕੇ ਨੇ। ਆਪਣਾ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਕੁਝ ਗਲਤ ਨਹੀਂ ਸੀ। ਇੱਥੇ ਆ ਕੇ ਹੁਣ ਮਹਿਲਾ ਕਮਿਸ਼ਨ ਦੇ ਉੱਤੇ ਸਵਾਲ ਖੜਦਾ ਕਿ ਉਹਨਾਂ ਨੇ ਕਿਸ ਆਧਾਰ ਦੇ ਉੱਤੇ ਇਹ ਐਕਸ਼ਨ ਕੀਤਾ, ਉਹਨਾਂ ਨੂੰ ਕਿਸ ਨੇ ਕੰਪਲੇਂਟ ਕੀਤੀ, ਕਿੰਨੇ ਆ ਕੇ ਮਹਿਲਾ ਕਮਿਸ਼ਨ ਦੇ ਕੋਲ ਦੱਸਿਆ ਕਿ ਬੀਬੀ ਜਗੀਰ ਕੌਰ ਨੇ ਸ਼ਿਕਾਇਤ ਲਗਾਈ ਸੀ ਮਹਿਲਾ ਕਮਿਸ਼ਨ ਨੂੰ, ਕਿ ਬੀਬੀ ਜਗੀਰ ਕੌਰ ਨੇ ਮਹਿਲਾ ਕਮਿਸ਼ਨ ਤੱਕ ਅਪਰੋਚ ਕੀਤੀ ਸੀ। ਇਹਦਾ ਜਵਾਬ ਆਉਣਾ ਵੀ ਜ਼ਰੂਰੀ ਹੈ ਕਿ ਆਖਰਕਾਰ ਜਿਹੜਾ ਐਕਸ਼ਨ ਹੋਇਆ, ਜੇ ਬੀਬੀ ਜਗੀਰ ਕੌਰ ਨੂੰ ਕੋਈ ਤਕਲੀਫ ਨਹੀਂ ਹੈ ਤਾਂ ਇਹ ਐਕਸ਼ਨ ਕਿਸ ਆਧਾਰ ਦੇ ਉੱਤੇ ਕੀਤਾ ਗਿਆ। ਖੈਰ, ਅੱਜ ਦੋ ਵਜੇ ਤੱਕ ਦਾ ਸਮਾਂ ਮਹਿਲਾ ਕਮਿਸ਼ਨ ਦੇ ਵੱਲੋਂ ਦਿੱਤਾ ਗਿਆ, ਦੋ ਵਜੇ ਸਟੇਟਸ ਰਿਪੋਰਟ ਮੰਗੀ ਗਈ ਹੈ। ਕੀ ਕੁਝ ਸਾਹਮਣੇ ਆਉਂਦਾ ਇਹ ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗੀ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.